ਜ਼ਿੰਦਾਬਾਦ ਮੁੜਦਾਬਾਦ ਮੁੜਦਾਬਾਦ ਯੁੱਧ ਨੂੰ ਵਰਤ ਕੇ ਯੁੱਧ ਨੂੰ ਮਾਰੋ ਯੁੱਧ ਦੇ ਕਾਤਲ ਮੁੜਦਾਬਾਦ ਜ਼ਿੰਦਾਬਾਦ ਮੁੜਦਾਬਾਦ ਕਿਸ਼ਤਰੀ ਕੇਰੀ ਕੋ ਖੋ ਜੰਮਨੇ ਮੰਗਦਾ ਹੈ ਅਜ ਯੁੱਧ ਜਵਾਬ ਜ਼ਿੰਦਾਬਾਦ ਮੁੜਦਾਬਾਦ ਸਾਡੇ ਮੁੰਡੇ ਲਾਸ਼ਾਂ ਬਣ ਗਏ ਤੁਹਾਡੇ ਮੁੰਡੇ ਬੜੇ ਨਵਾ ਸੂਰਤੀ ਪੰਜਾਬੀ ਚ ਆਪਦਾ ਸਵਾਗਤ ਹੈ ਪੰਜਾਬੀ ਫਿਲਮ ਰੋਡੇ ਕਾਲਜ ਦੀ ਪ੍ਰੋਮੋਸ਼ਨ ਲਈ ਜੰਡਿਆਲਾ ਗੁਰੂ ਦੇ ਬ੍ਰਦਰ ਟਾਬੇ ਤੇ ਪਹੁੰਚੇ ਫਿਲਮ ਦੇ ਹੀਰੋ ਕਵੀ ਸਿੰਘ ਹੀਰੋਇਨ ਮੰਨਪ੍ਰੀਤ ਟੋਲੀ ਅਤੇ ਰਵਿੰਦਰ ਕੌਰ ਰੋਡੇ ਕਾਲਜ ਫਿਲਮ ਦੇ ਹੀਰੋ ਕਵੀ ਸਿੰਘ ਜੋ ਕਿ ਜੰਡਿਆਲਾ ਗੁਰੂ ਦੇ ਹੀ ਜੰਪਲ ਹਨ ਉਹ ਬਹੁਤ ਸਾਰੀਆਂ ਫਿਲਮਾਂ ਸੀਰੀਜ਼ ਆਦਿ ਵਿੱਚ ਵਕਫ ਵਕਤ ਭੂਮਿਕਾ ਨਿਭਾ ਚੁੱਕੇ ਹਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਦੱਸਿਆ ਕਿ ਪਿਛਲੇ 8 ਸਾਲਾਂ ਤੋਂ ਫਿਲਮ ਲਾਈਨ ਵਿੱਚ ਹਨ ਤੇ ਬਹੁਤ ਸਾਰੀਆਂ ਫਿਲਮਾਂ ਵਿੱਚ ਵੱਖ-ਵੱਖ ਕਿਰਦਾਰ ਨਿਭਾ ਚੁੱਕੇ ਹਨ ਉਹਨਾਂ ਦੱਸਿਆ ਕਿ ਹੀਰੋ ਵੱਜੋ ਇਹ ਉਹਨਾਂ ਦੀ ਪਹਿਲੀ ਫਿਲਮ ਹੈ ਉਹਨਾਂ ਅਪੀਲ ਕਰਦੇ ਆ ਕਿਹਾ ਕਿ ਇਹ ਫਿਲਮ ਨੌਜਵਾਨਾਂ ਨੂੰ ਸੇਧ ਦੇਣ ਵਾਲੀ ਹੈ ਇਸ ਨੂੰ ਵੱਧ ਤੋਂ ਵੱਧ ਨੌਜਵਾਨ ਸਿਨੇਮਾ ਘਰਾਂ ਵਿੱਚ ਜਾ ਕੇ ਦੇਖਣ ਮੇਰਾ ਨਾਮ ਕਵਲਜੀਤ ਸਿੰਘ ਹੈ ਜੀ ਸਕਰੀਨ ਨੇਮ ਮੇਰਾ ਕਵੀ ਸਿੰਘ ਹੈ ਪਹਿਲਾਂ ਤੇ ਬਹੁਤ-ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਅਸੀਂ ਬਹੁਤ ਮੌਕੇ ਤੇ ਟਾਈਮ ਤੇ ਕਿਹਾ ਵੀ ਮੈਂ ਅਸੀਂ ਜਿਹੜਾ ਇਹ ਤੁਹੇ ਕੱਲ ਰਹੇ ਆ ਤੇ ਤੁਸੀਂ ਬਹੁਤ ਮੌਕੇ ਤੇ ਪਹੁੰਚ ਕੇ ਸਾਨੂੰ ਕਵਰ ਕਰ ਰਹੇ ਹੋ ਬਹੁਤ-ਬਹੁਤ ਸ਼ੁਕਰੀਆ ਜੰਗਲੇ ਆਉਣ ਦਾ ਮਕਸਦ ਇਹ ਆ ਵੀ ਮੈਂ ਚੰਗਿਆਲਾ ਗੁਰੂ ਤੁਸੀਂ ਮੈਂ 2016 ਜਿੱਥੋਂ ਮੂਵ ਕੀਤਾ ਸੀ ਹੁਣ ਵੀ ਮੇਰੇ ਪੇਰੈਂਟਸ ਇੱਥੇ ਆ ਮੈਂ ਇੱਥੇ ਆਉਣਾ ਜਾਣਾ ਰਹਿਣਾ 2016 ਜਿੱਥੋਂ ਮੂਵ ਕੀਤਾ ਸੀ ਮੈਂ ਐਮਏ ਥੀਏਟਰ ਦੀ ਡਿਗਰੀ ਕੀਤੀ ਚੰਡੀਗੜ੍ਹ ਤੋਂ ਥੀਏਟਰ ਦਾ ਆਪਣਾ ਸਫ਼ਰ ਸ਼ੁਰੂ ਕੀਤਾ ਉਸ ਸਮੇਂ 18 'ਚ ਮੈਂ ਪਹਿਲੀ ਫਿਲਮ ਕੀਤੀ ਆਪਣੀ ਫਿਲਮੇ ਸਫ਼ਰ ਸ਼ੁਰੂ ਹੋਇਆ ਤੇ ਅੱਜ ਸਾਡੀ ਸਾਰੇ ਦੁਨੀਆ ਭਰ ਦਿਸਨੇ ਮਿਆਂ ਤੇ ਉਹਦੇ ਸਿਲਸਿਲੇ ਚ ਅਸੀਂ ਅੰਮ੍ਰਿਤਸਰ ਆਏ ਸੀ ਥੀਏਟਰ ਵਿਜ਼ਿਟ ਕਰਨ ਤੇ ਨਿਕਲਦੇ ਜਾਂਦੇ ਮੈਂ ਕਿਹਾ ਆਪਣੇ ਘਰ ਜਰੂਰ ਇੱਕ ਪ੍ਰੈਸ ਕਾਨਫਰੰਸ ਕਰਨੀ ਹੈ ਤੇ ਮੈਂ ਆਨੀ ਦੇ ਸੂਰੀ ਨੂੰ ਪਹਿਲਾਂ ਫੋਨ ਕੀਤਾ ਤੇ ਉਹਨਾਂ ਨੇ ਗੱਲ ਸੁਣਿਆ ਪੰਚਾਇਤ ਵੀ ਸਾਰੇ ਆਏ ਬਹੁਤ ਬਹੁਤ ਧੰਨਵਾਦ ਤੇ ਫਿਲਮ ਸਾਡੀ ਰਿਲੀਜ਼ ਹੋ ਗਈ ਹੈ ਜੀ ਮੇਰਾ ਮਕਸਦ ਇਹੋ ਹੀ ਹੈ ਆਪਣੇ ਸ਼ਹਿਰ ਦੇ ਲੋਕਾਂ ਦਾ ਇਹ ਮੈਸੇਜ ਪਹੁੰਚਾਉਣਾ ਕਿ ਜਰੂਰ ਜਾ ਕੇ ਫਿਲਮ ਦੇਖਿਓ ਬਹੁਤ ਪਿਆਰੀ ਫਿਲਮ ਬਣੀ ਹੈ ਯੂਥ ਦੇ ਰਿਲੇਟਿਡ ਫਿਲਮ ਹੈ ਯੂਥ ਨੂੰ ਅਸੀਂ ਵੈਸੇ ਤਾਂ ਕੋਈ ਦਾਵਾ ਨਹੀਂ ਕਰਦੇ ਕਿ ਅਸੀਂ ਉਹਦੇ ਵਿੱਚ ਕੋਈ ਫਿਲਮ ਨਾਲ ਯੂਥ ਨੂੰ ਮੈਸੇਜ ਦੇ ਰਹੇ ਹਾਂ ਪਰ ਜਦੋਂ ਵੀ ਤੁਸੀਂ ਪਹਿਲਾਂ ਮੇਰੇ ਕੋਲ ਹਰ ਕੋਈ ਬੰਦਾ ਉਹਨੂੰ ਆਪਣੇ ਆਪ ਨਾਲ ਰਿਲੇਟ ਕਰਕੇ ਆਪਣਾ ਮੈਸੇਜ ਉਹਦੇ ਵਿੱਚ ਲੱਭ ਲੈਂਦਾ ਕਿ ਖਾਸ ਚ ਦੂਸਰਾ ਕੀ ਇਸਨੇ ਦੱਸਿਆ ਸਰ ਇਹ ਜੇ ਦੋ ਦੋ ਪੀੜੀਆਂ ਦੀ ਕਹਾਣੀ ਹੈ 1990 ਦੀ ਤੇ 2011 ਦੀ 1990 ਦੇ 2011 ਦੀ ਪੋਲਿਟਿਕਸ ਦੀ ਕਹਾਣੀ ਹੈ ਕਾਲਜ ਚ ਪੋਲਿਟਿਕਸ ਉਸ ਟਾਈਮ ਤੇ ਜਿਵੇਂ ਚੱਲਦੀ ਸੀ ਕਾਲਜ ਦੇ ਸਿੱਧਾ ਪ੍ਰਧਾਨ ਖੜੇ ਕੀਤੇ ਜਾਂਦੇ ਸੀ ਜਾ ਕੇ ਉਸ ਟਾਈਮ ਦੀ ਕਹਾਣੀ ਹੈ ਇਹ ਕਹਾਣੀ ਮੋੜ ਮੋੜ ਕੋੜਖਾਂ ਦੀ ਗਾਂਦੀ ਗਾਂਦੀ ਭਗਤ ਸਿੰਘ ਦੀ ਫਲਸਫੇ ਤੇ ਚਲਦੀ ਚਲਦੀ ਚਾਹੂਗੀ ਕਿਵੇਂ ਸਾਰੇ ਸਟੂਡੈਂਟਸ ਇਕੱਠੇ ਹੋ ਕੇ ਤੇ ਜਿਹੜੇ ਰਾਜ ਜਿਹੜੇ ਰਾਜਨੇਤਾ ਨੇ ਕਰ ਰਹੇ ਰੋਤੇ ਜੋ ਰਾਜ ਕਰ ਰਹੇ ਨੇ ਜੋ ਮਿਸਯੂਜ਼ ਕਰ ਰਹੇ ਮਿਸਕਲ ਕਰ ਰਹੇ ਆ ਉਹ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਬਾਦ ਚ ਹਰਾਉਂਦੇ ਆ ਸਾਰੀ ਫਿਲਮ ਇਹਦੇ ਦੇ ਵਿੱਚ ਇੱਕ ਤੋਂ ਜ਼ਿਆਦਾ ਇਹ ਹੀ ਦੱਸਿਆ ਗਿਆ ਹੈ ਕਿ ਸਾਨੂੰ ਕੀ ਨਹੀਂ ਕਰਨਾ ਚਾਹੀਦਾ ਯੂਥ ਨੂੰ ਕੀ ਕਰਨਾ ਚਾਹੀਦਾ ਉਹ ਸਭ ਨੂੰ ਪਤਾ ਹੁੰਦਾ ਪਰ ਕੀ ਨਹੀਂ ਕਰਨਾ ਚਾਹੀਦਾ ਉਹ ਇਸ ਮੂਵੀ ਚ ਦਿਖਾਇਆ ਗਿਆ ਹੈ ਕੋਲ ਮਿਲ ਰਹੇ ਡਾਇਰੈਕਟਰ ਪ੍ਰੋਡਿਊਸਰ ਤੋਂ ਬਹੁਤ ਬੜਾ ਦੱਸੋ ਡਾਇਰੈਕਟਰ ਰਾਈਟਰ ਇਹਦੇ ਹੈਪੀ ਰੋਡ ਦੇ ਭਾਈ ਨੇ ਰੋਡੇ ਗਾਲ ਜੀ ਬੜੇ ਨੇ ਰੋਡੇ ਪਿੰਡ ਇਹਨਾਂ ਦਾ ਤੇ ਪ੍ਰੋਡਿਊਸਰ ਨੇ ਇਹਦੇ ਆਸ਼ੂ ਰੌਣਾ ਜੀ ਸੁਨੀਲ ਬਾਂਸਲ ਜੀ ਤੇ ਰਿੰਪਲ ਬਰਾੜ ਜੀ ਤੇ ਅਸੀਂ ਇਸੇ ਕਰਕੇ ਵੀ ਗੁਜ਼ਾਰਿਸ਼ ਕਰਦੇ ਆਂ ਵੀ ਕੋਈ ਬਹੁਤ ਵੱਡੇ ਪ੍ਰੋਡਕਸ਼ਨ ਹਾਊਸ ਦੀ ਫਿਲਮ ਨਹੀਂ ਆ ਛੋਟੇ ਪ੍ਰੋਡਕਸ਼ਨ ਹਾਊਸ ਦੀ ਨਵੇਂ ਪ੍ਰੋਡਕਸ਼ਨ ਹਾਊਸ ਦੀਆਂ ਫਿਲਮਾਂ ਪਰ ਵੱਡੇ ਬਜਟ ਦੀ ਫਿਲਮਾਂ ਤੇ ਸਾਡੇ ਵਰਗੇ ਚਿਹਰਿਆਂ ਨੂੰ ਉਹਨਾਂ ਨੇ ਮੌਕਾ ਦਿੱਤਾ ਫ੍ਰੈਂਟਸ ਦੇ ਲਿਆ ਕੇ ਸਾਡੇ ਤੋਂ ਇਲਾਵਾ ਇਹਦੇ ਚ ਮਾਨਵ ਵੇਜਣੇ ਜਿਹੜੇ ਬੰਬੇ ਵਿੱਚ ਬਹੁਤ ਵੱਡੀਆਂ ਨਾਮੀ ਫਿਲਮਾਂ Netflix ਦੀਆਂ ਕਾਫੀ ਫਿਲਮਾਂ ਕਰ ਚੁੱਕੇ ਨੇ ਤਨਵੀਰ ਵੀਰਾਹ ਲੀਡ ਤੇ ਜਿਹੜੇ ਬੰਬੇ ਦਾ ਸਭ ਤੋਂ ਵੱਡਾ ਮੁਗਲ ਆਜ਼ਮ ਪਲੇ ਉਹਦੇ ਐਕਟਰ ਨੇ ਸਾਰੀ ਦੁਨੀਆ ਚ ਪਲੇ ਹੁੰਦਾ ਉਹਨੇ ਨਾਲ ਯੋਗਰਾਜ ਸਿੰਘ ਜੀ ਨੇ ਮਹਾਵੀਰ ਭੁੱਲਰ ਜੀ ਨੇ ਇਸ ਤੋਂ ਇਲਾਵਾ ਮੰਤਰੀ ਡੌਲੀ ਐ ਅਰਵਿੰਦਰ ਐ ਮੈਂ ਆ ਤੇ ਬਾਕੀ ਹੋਰ ਸਾਰੇ ਬਲਵਿੰਦਰ ਐ ਰਾਹੁਲ ਜੇਟਲੀ ਐ ਜਸਟਨ ਲੋਆ ਯਾਰ ਯਾਰ ਚੱਲੇ ਬਾਹਰ ਵਾਲਾ ਰਾਜਵੀਰ ਕੁੜੀ ਐ ਬਹੁਤ ਸਾਰੇ ਥੀਏਟਰ ਦੇ ਐਕਟਰ ਨੇ ਔਰ ਦੂਜੀ ਇਹਦੇ ਵਿੱਚ ਖਾਸ ਗੱਲ ਇਹ ਆ ਵੀ ਇਹਦੇ ਚ 90 ਪਲੱਸ ਜਿਹੜੇ ਆਰਟਿਸਟ ਆ ਆਡੀਸ਼ਨਸ ਦੇ ਥਰੂ ਲਏ ਗਏ 123 ਐਕਟਰਾਂ ਦੀ ਕਾਸਟ ਆ ਸਾਰੇ ਦੇ ਸਾਰੇ ਇਹਨੇ ਥੀਏਟਰ ਆਰਟਿਸਟ ਨੇ ਕਿਸੇ ਵੀ ਨਾਮੀ ਸਿੰਗਰ ਦਾ ਜਾਂ ਨਾਮੀ ਹੋਰ ਜਿਹੜੇ ਬੰਦੇ ਆ ਜਿਹਦਾ ਪਹਿਲਾਂ ਆਪਾਂ ਫਿਲਮਾਂ ਚ ਵੇਖਦੇ ਆਏ ਆ ਉਹਦਾ ਸਹਾਰਾ ਨਹੀਂ ਲਿਆ ਗਿਆ ਤੇ ਬਿਲਕੁਲ ਤੇ ਬਿਲਕੁਲ ਐਕਟਰਾਂ ਦੀ ਫਿਲਮਾਂ ਐਕਟਿੰਗ ਬੇਸਡ ਫਿਲਮਾਂ ਤੇ ਯੂਥ ਦੀ ਫਿਲਮਾਂ ਰੋਡੇ ਰੋਡੇ ਕਾਲਜ ਦੀ ਮਾਪੁਰ ਕਰ ਰਿਹਾ 12ਵੇਂ ਦਾ ਕਾਲਜ ਹੈ ਹਾਂਜੀ ਤੇ ਕੀ ਕਾਰਜ ਕਰ ਰਹੇ ਹੋ ਰੋਡਰੀ ਕਾਲ ਜਦ ਅਸੀਂ ਆਪਣੇ ਜਦੋਂ 2011 ਦੀ ਅਸੀਂ ਸਟੋਰੀ ਵਿਖਾਈ ਹੈ ਇਹਦੇ ਚ ਉਦੋਂ ਬਹੁਤ ਸਰਗਰਮ ਰਿਹਾ ਪਹਿਲਾਂ ਦੇ ਪੰਜ ਚੋੜ ਦੇ ਮਕਾਲਾਂ ਜੀ ਬੱਸ ਆਪਾਂ ਲੀ ਜਾਂਦੇ ਆਂ ਆਮ ਦੂਜੀ ਗੱਲ ਇਹ ਕਿ ਜਿੰਨੀਆਂ ਵੀ ਲਹਿਰਾਂ ਤੋਪੀਆਂ ਸਟੂਡੈਂਟਸ ਦੀ ਪੋਲਿਟਿਕਸ ਦੀ ਲਹਿਰਾਂ ਬਹੁਤ ਸਾਰੀਆਂ ਲਹਿਰਾਂ ਤੋਪੀਆਂ ਤੇ ਅਸੀਂ ਉਸ ਟਾਈਮ ਦੀ ਕਹਾਣੀ ਵਿਖਾਈ ਹੈ ਜਦੋਂ ਸਾਰੇ ਯੂਥ ਨੇ ਇਕੱਠੇ ਹੋ ਕੇ ਜੋ ਕਿ ਮਤਲਬ ਇਨਸਪਾਇਰਡ ਫਰਮ ਟੂ ਇਵੈਂਟਸ ਹੈ ਸੱਚੇ ਇਵੈਂਟਸ ਬਹੁਤ ਸਾਰੇ ਨੇ ਇਹਦੇ ਤੋਂ ਇਨਸਪਾਇਰ ਹੋ ਕੇ ਬਣਾਈ ਹੈ ਰੋਡੇ ਗਾਲ ਜਦਾ ਮਤਲਬ ਇਹੋ ਹੀ ਆ ਵੀ ਵੈਸੇ ਵੈਸੇ ਵੀ ਹੈਪੀ ਰੋਡੇ ਰੋਡੇ ਗਾਲ ਜੂ ਵੀ ਪੜਿਆ ਇੱਕ ਦੇ ਉਹਨਾਂ ਦੇ ਦਿਲੀ ਮਤਲਬ ਇਮੋਸ਼ਨਸ ਜੁੜੇ ਆ ਤੇ ਦੂਜਾ ਜਿਹੜੇ ਟਾਈਮ ਦੀ ਕਹਾਣੀ ਆ ਉਹ ਤੋਂ ਬਹੁਤ ਸਰ ਗਰਮ ਸੀ ਰੋਡੇ ਗਾਲ ਉਹਨਾਂ ਦਾ ਵੀ ਪਿੰਡ ਆਲੀ ਸੰਤਾ ਹਰ ਪਿੰਡ ਆ ਹਾਂਜੀ ਉਹ ਬਾਕੀ ਅਸੀਂ ਤਾਂ ਕਾਲਜ ਦੀ ਗੱਲ ਕੀਤੀ ਆ ਉਹਦੇ ਚ ਕਾਲਜ ਦੇ ਵਾਇਲੈਂਸ ਬੜਾ ਦਿਖਾਇਆ ਗਿਆ ਨਹੀਂ ਤੁਸੀਂ ਪਹਿਲਾਂ ਫਿਲਮ ਦੇਖੋ ਤੁਸੀਂ ਟ੍ਰੇਲਰ ਦਿਖਾਉਂਦੇ ਤੁਸੀਂ ਉਹਦੇ ਚ ਵਾਇਲੈਂਸ ਬਹੁਤ ਜ਼ਿਆਦਾ ਜੀ ਉਹਦੇ ਚ ਉਹ ਸਿਰਫ ਇੱਕ ਟ੍ਰੇਲਰ ਕੱਟਿਆ ਮੈਂ ਇਹੋ ਗੁਜ਼ਾਰਿਸ਼ ਕਰੂੰਗਾ ਵੀ ਤੁਸੀਂ ਫਿਲਮ ਜ਼ਰੂਰ ਵੇਖੋ ਬਿਲਕੁਲ ਫੈਮਿਲੀ ਦੀ ਫਿਲਮਾਂ ਮੈਂ ਇਸ ਗੱਲ ਦਾ ਦਾਵਾ ਕਰ ਸਕਦਾ ਹਾਂ ਫਿਲਮ ਤੋਂ ਬਾਅਦ ਦੇਖਣ ਤੋਂ ਬਾਅਦ ਇਸ ਚੀਜ਼ ਨੂੰ ਉਲਟ ਹੋ ਜਾਓਗੇ ਉਲਟ ਹੋ ਜਾਓਗੇ ਯਾਸ਼ ਕੀ ਲੱਗ ਰਹੀ ਹੈ ਆਸ ਤੋਂ ਉਮੀਦ ਹੈ ਦਰਸ਼ਕਾਂ ਦਾ ਵੀ ਇਹੀ ਜਾਸਾ ਹੋਵੇਗਾ ਪਹਿਲਾਂ ਫੈਮਿਲੀ ਫਿਲਮਾਂ ਇਸ ਤਰ੍ਹਾਂ ਕੀ ਆ ਸਕਦੀ ਮੈਂ ਵੈਸੇ ਪਹਿਲਾਂ 8 ਸਾਲ ਤੋਂ ਕਰ ਰਿਹਾ ਮੇਰੀ 12 13 ਫਿਲਮਾਂ ਪਹਿਲਾਂ ਕਰ ਚੁੱਕਿਆ ਪਰ ਇਹਦੇ 'ਚ ਮੇਰਾ ਜਿਹੜਾ ਮੁੱਖ ਕਿਰਦਾਰਾਂ 'ਚੋਂ ਇੱਕ ਕਿਰਦਾਰ ਹੈ ਮੈਨੂੰ ਪੂਰੀ ਉਮੀਦ ਹੈ ਵੈਸੇ ਅਸੀਂ ਜਿਵੇਂ ਸਵੇਰ ਤੋਂ ਭਰਵਾਉਂਗਾ ਦਾ ਮੇਲ ਵੀ ਰਿਹਾ ਮੋਕੇ ਬਾਗਾ ਪੁਰਾਣਾ ਲੁਧਿਆਣਾ ਬਟਿੰਡਾ ਅੰਬਸਰ ਸਾਰੇ ਹਾਊਸ ਹੌਲ ਜਿਗੇ ਅ ਤੇ ਇਹੋ ਹੀ ਉਮੀਦ ਹੈ ਕਿ ਜਿਨ੍ਹਾਂ ਲੋਕਾਂ ਨੇ ਫਿਲਮ ਵੇਖੀ ਆ ਉਹ ਕੀ ਫਿਲਮ ਆਪਣੇ ਰਿਵਿਊ ਜ਼ਰੂਰ ਸ਼ੇਅਰ ਕਰੋ ਤੇ ਮੈਂ ਇਸ ਗੱਲ ਦਾ ਦਾਵਾ ਕਰ ਸਕਦਾ ਵੀ ਜੇ ਸਾਰੇ ਜਾਣੇ ਤੁਸੀਂ ਫਿਲਮ ਵੇਖਣ ਜਾਓਗੇ ਤੁਸੀਂ ਜੋ ਟ੍ਰੇਲਰ ਚ ਵੇਖਿਆ ਉਹ ਤੋਂ ਉਲਟ ਫਿਲਮ ਪਾਓਗੇ ਔਰ ਤੁਹਾਨੂੰ ਬਿਲਕੁਲ ਰਿਗਰਟ ਨਹੀਂ ਹੋਗਾ ਤੁਹਾਨੂੰ ਵਧੀਆ ਲੱਗੂਗਾ ਵੀ ਹਾਂ ਇਹ ਫਿਲਮ ਯੂਥ ਨੂੰ ਪਾਣੀ ਜ਼ਰੂਰੀ ਆ ਜਿਹੜੀ ਚੀਜ਼ ਦੀ ਯੂਥ ਨੂੰ ਅੱਜ ਲੋੜ ਆ ਜਿਹੜੀ ਇੱਕ ਗਾਈਡੈਂਸ ਦੀ ਲੋੜ ਆ ਉਹ ਬਿਲਕੁਲ ਅਸੀਂ ਫਿਲਮ ਚ ਦੇਣ ਦੀ ਕੋਸ਼ਿਸ਼ ਕੀਤੀ ਹੈ ਅਗਾ ਆਂਗਰੇਜ਼ ਸਮੇਂ ਚ ਕਿਸ ਤਰ੍ਹਾਂ ਦੀ ਫਿਲਮਾਂ ਕਰਿਆ ਤੁਹਾਨੂੰ ਮੈਂ ਤਾਂ ਜੀ ਕੰਮ ਕਰਨਾ ਚਾਹੁੰਦਾ ਵੈਸੇ ਮੇਰਾ ਇਸ ਤੋਂ ਬਾਅਦ ਪਰਮੇਸ਼ਵਰੇ ਨਾਲ 12 ਜਨਵਰੀ ਨੂੰ ਇੱਕ ਬਾਅਦ ਫਿਲਮ ਆ ਰਹੀ ਹੈ ਇੱਕ ਮੇਰੀ ਹੋਰ ਫਿਲਮ ਅਜ ਰੀਲ ਹੋਈ ਅਲੜ ਵੇਸ ਸਾਡੇ ਵਿੱਚ ਦੋ ਫਿਲਮਾਂ ਰੀਲ ਹੋਈਆਂ ਇੱਕ ਅਲੜ ਵੇਸ ਇੱਕ ਰੋਡੇ ਗਾਲਜ ਉਸ ਤੋਂ ਬਾਅਦ ਪ੍ਰਿੰਸਕਪਲ ਦੀ ਨਾਲ ਆ ਰਹੀ ਹੈ 31 ਜਨਵਰੀ ਨੂੰ ਸੈਕਟਰ 7 ਮੇਰਾ ਤੇ ਸਿੱਧਾ ਸਿੱਧਾ ਮੁੱਦਾ ਆਪਣੇ ਕੰਮ ਨੂੰ ਲੈ ਕੇ ਕੰਮ ਕਰਦਾ ਜਿਹਦੇ ਵਿੱਚ ਮੈਨੂੰ ਚੈਲੈਂਜਿੰਗ ਕੰਮ ਮਿਲਦਾ ਕੋਈ ਵੀ ਮੈਨੂੰ ਉਹ ਕਰਕੇ ਵਧੀਆ ਲੱਗਦਾ ਐਸ ਵੇਲੇ ਕੌਣ ਕੌਣ ਆਇਆ ਤਾਂ ਦਿਨ ਐਸ ਵੇਲੇ ਸਾਡੀਆਂ ਤਿੰਨ ਟੀਮਾਂ ਜਾ ਰਹੀਆਂ ਮੇਰੇ ਨਾਲ ਮੰਤਰੀ ਡੌਲੀ ਹੈ ਮੰਤਰੀ ਤੇ ਲੋਜੀ ਨੇ ਬਾਕੀ ਸਾਡੇ ਹੋਰ ਬਿਹਾਈਂਡ ਦਾ ਕੈਮਰਾ ਜਿਹੜੇ ਨਾਲ ਮੈਂਬਰ ਨੇ ਬਾਕੀ ਸਾਡੀ ਇੱਕ ਟੀਮ ਸਾਡੀ ਮੋਗੇ ਵਾਗਾਂ ਪੁਰਾਣਾਵਾਲੀ ਛੱਡਦੀ ਗਈ ਹੋਈ ਹੈ ਇੱਕ ਬਟਿੰਡੇ ਵਾਲੀ ਛੱਡਦੀ ਗਈ ਹੈ ਜੰਡੇ ਵਾਲਾ ਗੁਰੂ ਤਾਂ ਹੋਣ ਦੇ ਨਾਤੇ ਅਸੀਂ ਮੈਂ ਇੱਧਰ ਦਾ ਵਗਦੋ ਸੰਭੀ ਤੇ ਮੇਰੇ ਨਾਲ ਮਾਹਵੀਰ ਭੁੱਲਰ ਭਾਜੀ ਸੀਗੇ ਅੰਬਰ ਸਰ ਹੁਣ ਤਾਂ ਅਸੀਂ ਇਕੱਲੇ ਰਹਿ ਗਏ ਉਹ ਆਪਣੇ ਕਰੇਗਾ ਸੀ ਉੱਥੇ ਹੀ ਸ਼ੂਟਿੰਗ ਹੋਈਗੀ ਕਿਤੇ ਆਊਟ ਆਫ ਕੰਟਰੀ ਦੀ ਨਹੀਂ ਸ਼ੂਟਿੰਗ ਸਾਰੀ ਆਪਣੀ ਲੋਕਲ ਹੀ ਰਹੀ ਹੈ ਜ਼ਿਆਦਾਤਰ ਸ਼ੂਟ ਜਿਹੜਾ ਕਾਲਜ ਦਾ ਸ਼ੂਟ ਆ ਉਹ ਸਾਰਾ ਕਾਲਜ ਚ ਕੀਤਾ ਗਿਆ ਹੈ ਬਾਕੀ ਜਿਹੜਾ ਬਾਕੀ ਬਾਹਰ ਦਾ ਸ਼ੂਟ ਆ ਕਾਲਜ ਦੇ ਆਊਟਰ ਸ਼ੂਟ ਆ ਸਾਰਾ ਮਤਲਬ ਪੰਜਾਬ 'ਚ ਸ਼ੂਟ ਆ ਸਾਰਾ ਪੰਜਾਬ ਤੋਂ ਬਾਹਰ ਤਾਂ ਨਹੀਂ ਕਿਉਂਕਿ ਪੰਜਾਬ ਦੀ ਕਹਾਣੀ ਹੈ ਸ਼ੂਟ ਵੀ ਸਾਰਾ ਇੱਥੇ ਹੈ ਉਨ ਕੰਮ ਦਾ ਮੌਕਾ ਮਿਲਿਆ ਮਹਾਲੇ ਤੱਕ ਮੌਕਾ ਨਹੀਂ ਮਿਲਿਆ ਮੈਂ ਮੌਕੇ ਦੀ ਤਲਾਸ਼ ਤਾਂ ਬਾਕੀ ਮੇਰਾ ਕੋਈ ਇਦਾਂ ਦਾ ਹੋ ਨਹੀਂ ਮੈਨੂੰ ਲੱਗਦਾ ਕਿ ਜੋ ਮੈਂ ਕਰਨਾ ਚਾਹੁੰਦਾ ਮੈਨੂੰ ਉੱਥੇ ਵਧੀਆ ਮਿਲ ਰਿਹਾ ਜੇ ਬੰਬੇ ਨੂੰ ਲੋੜ ਆ ਤਾਂ ਮੈਨੂੰ ਅੱਗੇ ਲੈ ਜਾਣ ਮੈਂ ਕਰੂੰਗਾ ਕੰਮ ਨਹੀਂ ਤੇ ਜਾ ਕੇ ਮੇਰਾ ਸੈਗਲ ਕਰਨਾ ਕੋਈ ਮਨ ਨਹੀਂ ਮੈਂ ਖੁਸ਼ ਹਾਂ ਮੰਜਾ ਬਹੁਤ ਜੀ